ਪਰਿਵਾਰ ਦੇ ਵਿੱਚ ਕੌਣ ਕੌਣ ਹੋਰ ਹੈ ਨਹੀਂ ਕੋਈ ਹੋਰ ਹੈ ਕੋਈ ਨਹੀਂ ਇਕੱਲਾ ਹੀ ਹੈ ਅੱਛਾ ਵਿਆਹ ਨਹੀਂ ਕਰਵਾਇਆ ਸੀ ਜੀ ਵਿਆਹ ਕਰਾਇਆ ਤਾਂ ਪੰਜ ਮੁੰਡੇ ਤੇ ਹਾਂ ਪੰਜੇ ਰੱਬ ਲੈ ਗਿਆ ਉਹ ਵਾਹਿਗੁਰੂ ਕਦਾ ਰਹਿ ਗਿਆ ਜਿੱਦਾਂ ਦਿੱਤੇ ਉੱਤੇ ਲੈ ਗਿਆ ਬੇਬੇ ਬਾਪੂ ਜੀ ਕਿੱਥੇ ਬੇਬੇ ਹੈਂ ਦੇਦੇ ਦੇਦੇ ਬੂਫਸ ਹੌਸਲ ਰਹਿ ਗਏ ਆ ਉਹ ਵਾਹ ਬਹੁਤ ਅੱਗੇ ਤੈਨੂੰ ਵਿਗਤ ਚਲੇ ਗਏ ਆ ਤੁਹਾਡੇ ਤਾਂ ਵੈਸੇ ਹੀ ਤੁਹਾਡੇ ਤਾਂ ਪੈਰੀ ਹੱਥ ਲਾਉਣ ਨੂੰ ਦਿਲ ਕਰਦਾ ਬਾਪੂ ਜੀ ਤੁਸੀਂ ਗੁਰੂ ਨਾਨਕ ਦੇ ਕੀਰਤੀ ਸਿੱਖੋ ਜੀ ਹਾਂ ਮੋਹ ਦਾ ਮਾਤਾ ਜੀ ਤੇ ਪੈਦਾ ਅੱਛਾ ਯਾਦ ਆਉਂਦੀ ਬਾਪੂ ਜੀ ਉਹਨਾਂ ਦੀ ਜਾਤ ਬਾਤ ਸੁਪਨੇਤ ਵੀ ਆਦੇ ਵਾਹਿਗੁਰੂ ਹੈ ਕਿੰਨੀ ਉਮਰ ਹੋ ਗਈ ਬਾਪੂ ਜੀ ਉਮਰ ਤਾਂ 100 ਹੋ ਗਈ 100 ਸਾਲ ਦੀ ਉਮਰ ਹੋ ਗਈ ਤੁਹਾਡੀ ਤੁਹਾਨੂੰ ਕਿਸੇ ਹੋਰ ਚੀਜ਼ ਦੀ ਬਾਪੂ ਜੀ ਲੋੜ ਹੈ ਮੈਨੂੰ ਦੱਸੋ ਤੁਸੀਂ ਕੋਈ ਨਹੀਂ ਲੋੜ ਹੈ ਹਾਂਜੀ ਕੋਈ ਨਹੀਂ ਲੋੜ ਕੋਈ ਨਹੀਂ ਲੋੜ ਹੈ ਬਾਈ ਗੁਰੂ ਨਹੀਂ ਹੈ ਜੀ ਪਰਮਾਤਮਾ ਨੇ ਪਰ ਮੈਨੂੰ ਖੁਸ਼ੀ ਹੋਊਗੀ ਬਾਪੂ ਜੀ ਬਾਈ ਗੁਰੂ ਜੇ ਤੁਹਾਡੀ ਕੋਈ ਸੇਵਾ ਕਰਵਾ ਲਵੇ ਅਜੇ ਹੀ ਲੋੜਵੰਦਾਂ ਨੂੰ ਗੁਰੂ ਦੀ ਰਸੋਈ ਪਹੁੰਚਾਉਂਦੀ ਹੈ ਭਾਈ ਲੰਗਰ ਹੈ ਗੁਰੂ ਪਾਸ਼ਾ ਜੀ ਦੇ ਵੇਲੇ ਦੇ ਸਿੱਖ ਯਾਦ ਆ ਗਏ ਉਹ ਸਾਨੂੰ ਇਹੋ ਜਿਹਾ ਹਰ ਪਿੰਡ 'ਚ 3-4 3-4 ਪਰਿਵਾਰ ਮਿਲਦੇ ਰਹੇ ਐਸੇ ਵੇਲੇ ਲਗਭਗ 650 ਪਰਿਵਾਰ ਹੈਗੇ ਆ ਸਾਰੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਨੂੰ ਉਸ ਆਖਾਨਪੁਰਖ ਦੀ ਕਿਰਪਾ ਦੇ ਨਾਲ ਗੁਰੂ ਕੀ ਰਸੋਈ ਸੇਵਾ ਪਹੁੰਚ ਕਰ ਰਹੀ ਆ ਨਿਗਾ ਠੀਕ ਹੈ ਤੁਹਾਡੀ ਨਿਗਾ ਹਾਂ ਜੀ ਨਿਗਾ ਠੀਕ ਹੈ ਦੰਦ ਦੰਦ ਹੈ ਨਹੀਂ ਚੰਗ ਦੰਦ ਲੋਣੇ ਬਾਪੂ ਜੀ ਨਹੀਂ ਪਰ ਸਾਦਾ ਕਿਵੇਂ ਛੱਕਦੇ ਹੋ ਤੁਸੀਂ ਸਾਦਾ ਬੱਸਾ ਕਿ ਜਾਈਗਾ ਜਦੋਂ ਇਹਨਾਂ ਨੂੰ ਅਸੀਂ ਪਹਿਲੀ ਵਾਰ ਜਾਣਕਾਰੀ ਹਾਸਲ ਕਰਨ ਆਏ ਸੀ ਤੇ ਆਹ ਬਰਾਂਡੇ 'ਚ ਬਾਪੂ ਨੇ ਦੋ ਇੱਟਾਂ ਰੱਖੀਆਂ ਸੀ ਆ ਉਹਦੇ ਉੱਤੇ ਪਤੀਲਾ ਕਾਲੋ ਕਾਲੀ ਧੂਆਂ ਬੁਰੇ ਹਾਲ ਸਾਨੂੰ ਲੱਗਾ ਕਿ ਆਹ ਬਰਾਂਡੇ ਦੇ ਵਿੱਚ ਵੀ ਧੂਆਂ ਹੀ ਧੂਆਂ ਸਾਹ ਆਪਣਾ ਮੰਗਰਾ ਆਪ ਤਿਆਰ ਕਰਦੇ ਦੇਖੇ ਅਸੀਂ ਅੱਖੀ ਸਾਨੂੰ ਬੜਾ ਇਹਨਾਂ ਜੋ ਰਹਿਮ ਆਇਆ ਕਿ ਕਿਨਾ ਹਾਲਾਤਾਂ ਦੇ ਵਿੱਚ ਲੱਕੜਾਂ બાળ ਕੇ ਚੁੱਲ੍ਹਾ ਕਰ ਤਿਆਰ ਕਰ ਰਹੇ ਸੀ ਆਪਣੀ ਰੋਟੀ ਉਹ ਵੀ ਜਿੱਦਾਂ ਦੀ ਕੱਚੀ ਪੱਕੀ ਆ ਬਾਪੂ ਉਸ ਤੋਂ ਬਾਅਦ ਸਾਨੂੰ ਦੂਜੇ ਦਿਨ ਫੇ ਆਪਾਂ ਸ਼ੁਰੂ ਕੀਤਾ ਹੁਣ 2 ਸਾਲ ਤੋਂ ਇਹ ਮਹਾਰਾਜ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਪਹੁੰਚ ਹੋ ਰਹੀ ਆ ਪਹਿਲਾ ਹੁੰਦਾ ਕਿ ਕੋਈ ਜਿਹੜੇ ਰਸੋਈ ਦੇ ਵਿੱਚ ਚੱਲ ਕੇ ਆ ਸਕਦੇ ਆ ਉਹ ਕੋਈ ਵੀ ਕਰਿਆਨੇ ਦੀ ਸੇਵਾ ਮਤਲਬ ਦਾਲ ਖੰਡ ਕੇ ਜਲ ਜੋ ਵੀ ਆਪਣੇ ਘਰਾਂ ਦੇ ਵਿੱਚ ਆਪਾਂ ਡੇਲੀ ਚੀਜ਼ਾਂ ਵਰਤਦੇ ਆ ਉਹ ਉੱਥੇ ਜਾ ਕੇ ਦੇ ਸਕਦੇ ਆ ਤੇ ਵਾ ਉਹਦੀ ਉਹਦੀ ਰਸੀਦ ਆਪਾਂ ਕੱਟ ਕੇ ਸੰਗਤ ਨੂੰ ਦੇ ਦੇ ਦੀ ਆ ਤੇ ਚਾਹੇ ਕੋਈ ਕੈਸ਼ ਦੇ ਕੇ ਜਾਵੇ ਤੇ ਚਾਹੇ ਕੋਈ ਅਕਾਊਂਟ ਚ ਟ੍ਰਾਂਸਫਰ ਕਰੇ ਕੈਸ਼ ਵਾਲੇ ਵੀ ਆਪਾਂ ਬੈਂਕ ਦੇ ਵਿੱਚ ਜਮਾ ਕਰਵਾ ਕੇ ਉੱਥੋਂ ਫਿਰ ਕੋਈ ਵੀ ਜਿਹੜੀ ਪੇਮੈਂਟ ਕਰਨੀ ਆ ਕੋਈ ਆਪਾਂ ਕੋਈ ਚੀਜ਼ ਪਰਚੇਸ ਕੀਤੀ ਆ ਉਹ ਉੱਥੋਂ ਆਪਾਂ ਚੈੱਕ ਦੇ ਦੇਦਾ ਉਹ ਇੱਕ ਤਰ੍ਹਾਂ ਦਾ ਸਾਡੇ ਲਈ ਹਮੇਸ਼ਾ ਲਈ ਕਦੇ ਵੀ ਕੋਈ ਸਾਲ ਬਾਅਦ 2 ਸਾਲ 4 ਸਾਲ ਬਾਅਦ ਵੀ ਉਹਦਾ ਆਪਣਾ ਜੀ ਆਪਣੀ ਕੋਈ ਸੇਵਾ ਦਿੱਤੀ ਹੋਆ ਕੋਈ ਹਸਾਬ ਲੈਣਾ ਚਾਹੀ ਤੋ ਲੈ ਸਕਦਾ ਹੈ ਨੀਆਂ ਜੀ ਵੀ ਜਾ ਕੇ ਪਹਿਲੇ ਦੇਖਣ ਵੀ ਚੱਲਿਆ ਰਾਂ ਐ ਘਰ 15 ਘਰ ਇੱਦਣ ਨੂੰ ਦੇਖ ਲੈ 15 ਉਹਦੇ ਆਪਾਂ ਨੇ ਗਿਣਤੀਓ ਪੂਰੀ ਕਰਨੀ ਜਿਵੇਂ ਅੱਜ ਕੱਲ ਵੀ ਰਹਾਾਂ ਦੇ ਵਿੱਚ ਲੰਗਰ ਲੱਗਾ ਹੁੰਦਾ ਜੀ ਅਗਲਾ ਕਹਿੰਦਾ ਜੀ ਛੱਕ ਕੇ ਆਈਂ ਪਰ ਆਪਾਂ ਕਹਿੰਦੇ ਜੀ ਗੁੱਟ ਤੋਂ ਵੜ ਲਿਆਉਦੇ ਵੀ ਇੱਕ ਜੀ ਛੱਕੇ ਇੱਕ ਛੱਕੀ ਨਹੀਂ ਜੀ ਇਹ ਚੰਗੀ ਤਰ੍ਹਾਂ ਜਾਣਕਾਰੀ ਵੈਰੀਫਾਈਡ ਕਰਕੇ ਪਰਿਵਾਰ ਇਹ ਉਹ ਪਰਿਵਾਰ ਹਨ ਜਿਹੜੇ ਚੱਲ ਕੇ ਗੁਰਦੁਆਰੇ ਵੀ ਨਹੀਂ ਜਾ ਸਕਦੇ ਜਿਨ੍ਹਾਂ ਗੁਰਦੁਆਰਿਆਂ 'ਚ ਲੰਗਰ ਪੱਕਦਾ ਹੈ ਅਸੀਂ ਉਹਨਾਂ ਪਰਿਵਾਰਾਂ ਦੀ ਸੇਵਾ ਕਰਦੇ ਆ ਜਿਹੜੇ ਚੱਲ ਵੀ ਨਹੀਂ ਸਕਦੇ ਚੱਲ ਕੇ ਗੁਰਦੁਆਰੇ ਜਾ ਕੇ ਛੱਕ ਵੀ ਨਹੀਂ ਸਕਦੇ ਉਹਨਾਂ ਨੂੰ ਅਸੀਂ ਇਹ ਬੈੱਡ ਤੇ ਜਾ ਕੇ ਟਿਫਨ ਪੈਕ ਕਰਕੇ ਪਹੁੰਚ ਕਰਦੇ ਆ ਜੀ ਉਹ ਜ ਸਰਦਾਰ ਗੁਰਜਿੰਦਰ ਸਿੰਘ ਦੀ ਬਣੀ ਸੀ 2021 ਇਹ ਕਹਿ ਲਓ ਕਿ 1 ਸਾਲ ਤੱਕ ਸਰਦਾਰ ਗੁਰਜਿੰਦਰ ਸਿੰਘ ਹੁਣਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਸੀ ਇਸ ਵੇਲੇ ਨਵਾਂ ਸ਼ਹਿਰ ਆਸ-ਪਾਸ ਐਨ ਆਰ ਆਈ ਪਰਿਵਾਰਾਂ ਵੱਲੋਂ ਸਹਿਯੋਗ ਮਿਲ ਰਿਹਾ ਹੈ ਗੁਰਜਿੰਦਰ ਸਿੰਘ ਜੀ ਹੋਰਾਂ ਦੀ ਗੱਲ ਕੀਤੀ ਹੈ ਤਾਂ ਮੈਂ ਬਾਈ ਜੀ ਮੈਂ ਤੁਹਾਨੂੰ ਯਾਦ ਕਰਵਾ ਦਿਆਂ ਜਦੋਂ ਮੈਂ ਕੈਨੇਡਾ ਜਾਂਦਾ ਤਾਂ ਉਸ ਵਕਤ ਇੱਕ ਇੰਟਰਵਿਊ ਕੀਤੀ ਸੀਗੀ ਇੱਕ ਸਿੱਖ ਗੁਰੂ ਦਾ ਇੱਕ ਸਿੰਘ ਜਿਨੇ ਪੱਲਿਓਂ ਪੈਸੇ ਪਾ ਕੇ ਪਿੰਡਾਂ ਦੇ ਜਿਹੜੇ ਲੋੜਵੰਦ ਬੰਦੇ ਸੀਗੇ ਉਹਨਾਂ ਨੂੰ ਐਲਐਮਐਹ ਦੇ ਕੇ ਉੱਥੇ ਬੁਲਾਏ ਤੇ ਉਹਨਾਂ ਦਾ ਸਾਰਾ ਖਰਚਾ ਵੀ ਕੀਤਾ ਤੇ ਹੁਣ ਵੀ ਉੱਥੇ ਉਹ ਨੌਕਰੀ ਬਾਈ ਜੀ ਉਹਨਾਂ ਕੋਲ ਕਰ ਰਹੇ ਇੰਨੀ ਵਧੀਆ ਸੋਚ ਦੇ ਮਾਲਕ ਬਾਈ ਗੁਰਜਿੰਦਰ ਸਿੰਘ ਹੋਰੀ ਗੁਰਜਿੰਦਰ ਭਾਜੀ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨੂੰ ਇੰਨਾ ਸੌਖਾ ਕਰ ਦਿੱਤਾ ਜੀ ਇੱਥੇ ਸੋ ਅਜੇ ਹੈ ਲੋੜਵੰਦ ਪਰਿਵਾਰਾਂ ਕੋਲ ਜਾਂਦਾ ਲੰਗਰ ਇਹ ਕੀਰਤੀ ਸਿੱਖਾ ਬਾਪੂ ਜੀ ਤਾ ਬਿਲਕੁਲ ਗੁਰਨਾਨਕ ਦੇ ਸਿੱਖ ਨੇ ਸੋ ਦੇਖੋ ਉਸੇ ਤਰ੍ਹਾਂ ਸਾਦਾ ਜੀਵਨ ਬਤੀਤ ਕਰ ਰਹੇ ਨੇ ਬਹੁਤ ਮੁਸ਼ਕਲ ਹੈ ਇਹ ਹਾਲਾਤਾਂ ਦੇ ਵਿੱਚ ਰਹਿਣਾ ਪਰ ਜਿਹੜਾ ਗੁਰੂ ਦਾ ਸਿੱਖ ਹੈ ਗੁਰਨਾਨਕ ਦਾ ਸਿੱਖ ਹੈ ਉਹ ਬਾਣੇ 'ਚ ਰਹਿ ਲੈਂਦਾ ਉਹਨੂੰ ਆਪ ਮਾਲਕ ਰੱਖ ਲੈਂਦਾ ਬਾਪੂ ਜੀ ਕੀ ਨਾਮ ਹੈ ਤੁਹਾਡਾ ਗੁਰਦਿਆਲ ਸਿੰਘ ਗੁਰਦਿਆਲ ਸਿੰਘ ਠੀਕ ਹੈ ਪਰਿਵਾਰ ਦੇ ਵਿੱਚ ਕੌਣ ਕੌਣ ਹੋਰ ਹੈ ਨਹੀਂ ਕੋਈ ਹੋਰ ਹੈ ਕੋਈ ਨਹੀਂ ਇਕੱਲਾ ਹੀ ਹੈ ਅੱਛਾ ਹੂੰ ਵਿਆਹ ਨਹੀਂ ਕਰਵਾਇਆ ਸੀ ਜੀ ਵਿਆਹ ਕਰਵਾਇਆ ਤਾਂ ਪੰਜ ਮੁੰਡੇ ਤੇ ਹਾਂ ਪੰਜੇ ਰੱਬ ਬੈ ਗਿਆ ਉਹ ਵਾਹਿਗੁਰੂ ਵਾਹਿਗੁਰੂ ਕਦਾਂ ਰਹਿ ਗਿਆ ਵਾਹਿਗੁਰੂ ਵਾ ਪੰਜਾਂ ਨੂੰ ਕੀ ਹੋ ਗਿਆ ਸੀ ਬਾਪੂ ਬਾਬਾ ਤਾਂ ਨਹੀਂ ਬੈ ਗਿਆ ਬਸ ਹੋਇਨਾ ਕਿਹਾ ਤਾਂ ਅੱਛਾ ਜਿੱਦਾਂ ਦਿੱਤੇ ਉਦਾਂ ਹੀ ਲੈ ਗਿਆ ਪਹਾਣੇ 'ਚ ਰਹਿੰਦੇ ਹੋ ਤੁਸੀਂ ਹਾਂ ਵਾਹਿਗੁਰੂ ਦੇ ਪਹਾਣੇ 'ਚ ਰਹਿੰਦੇ ਹੋ ਹੋਣਾ ਇਹ ਬਹੁਤ ਬਾਪੂ ਜੀ ਤੁਹਾਡੇ ਉੱਤੇ ਕਿਰਪਾ ਵਾਹਿਗੁਰੂ ਦੀ

ਉਹਨੂੰ ਕੌਣ ਲੈ ਗਿਆ ਉਹ ਨਾ ਉਹ ਠੰਗਾ ਉੱਛੇ ਤੇ ਬੈ ਜਿਉਂਦੀ ਆਪੇ ਅੱਛਾ ਫੇ ਬਾਬੂ ਲੰਗਰ ਕਿੰਨੀ ਦੇਰ ਤੋਂ ਆ ਰਹੇ ਤੁਹਾਨੂੰ ਇਹ ਲੰਗਰ ਸਾਨੂੰ ਆਂਦਾ ਬਸ ਹੋ ਗਏ 2 ਕੁ ਸਾਲ ਸੋਹਣਾ ਲੰਗਰ ਮਿਲ ਕੇ ਠੀਕ ਹੁੰਦਾ ਪ੍ਰਸ਼ਾਦਾ ਹਾਂ ਜੀ ਟਾਈਮ ਨਾਲ ਦੇ ਜਾਂਦੇ ਆ ਸਾਰੇ ਹੂੰ ਇਹਨਾਂ ਦੇ ਭਲੇ ਲਈ ਵਾਹਿਗੁਰੂ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਇਹਨਾਂ ਦੀ ਵੀ ਅੱਛਾ ਕਰਦੇ ਹੁੰਦੇ ਆ ਹੈ ਆਦਾ ਸਿਰਵਾਉਂਦਾ ਵਾਦਿਕ ਰਵਾਤ ਤੁਹਾਡੇ ਤਾਂ ਵੈਸੇ ਹੀ ਤੁਹਾਡੇ ਤਾਂ ਪੈਰੀ ਹੱਥ ਲਾਉਣ ਨੂੰ ਦਿਲ ਕਰਦਾ ਬਾਪੂ ਜੀ ਤੁਸੀਂ ਗੁਰੂ ਨਾਨਕ ਦੇ ਕੀਰਤਿ ਸਿੱਖੋ ਜੀ ਹਾ ਪਾਣੇ ਚ ਬਹੁਤ ਮੁਸ਼ਕਲ ਆ ਰਹਿਣਾ ਪੰਜ ਪੁੱਤ ਤੇ ਪੰਜੇ ਚਲੇ ਗਏ ਇਸ ਦੁਨੀਆ ਤੋਂ ਹੋ ਇਦਾਂ ਹੀ ਹੈ ਬੜੇ ਮਾੜੇ ਹਾਲਾਤਾਂ ਚ ਨੇ ਬਾਪੂ ਜੀ ਆ ਦੇਖੋ ਜੀ ਪਿੰਡ ਕਿਹੜਾ ਭਾਈ ਭਾਨ ਮਜਾਰਾ ਭਾਨ ਮਜਾਰਾ ਉਹ ਕੇਸੀ ਕੇਸੀ ਦੁਨੀਆ ਕਿੱਥੇ ਕਿੱਥੇ ਵਸੇ ਹੋਈ ਹੈ ਜੀ ਆਪਾਂ ਫੇਰ ਵੀ ਆਪਾਂ ਸ਼ੁਕਰਾਨਾ ਨਹੀਂ ਕਰਦੇ ਗੁਰੂ ਦਾ ਹਾਂ ਜੀ ਏ ਬਹੁਤ ਦਾਣਾ ਚੱਗੀ ਤੇ ਪੈਦਾ ਅੱਛਾ ਯਾਦ ਆਉਂਦੀ ਬਾਪੂ ਜੀ ਉਹਨਾਂ ਦੀ ਹਾਂ ਯਾਦ ਤਾਂ ਬਾਤ ਛੁਪਨੇ ਤੇ ਵੀ ਆਦੇ ਵਾਹਿਗੁਰੂ ਵਾਹਿਗੁਰੂ ਹਾਂ ਹੋਰ ਨਾਮ ਜਪ ਲੈਂਦੇ ਹਾਂ ਵਾਹਿਗੁਰੂ ਜੀ ਦਾ ਹੋਰ ਜੀ ਵਾਹਿਗੁਰੂ ਜੀ ਕਿੰਨੀ ਉਮਰ ਹੋ ਗਈ ਬਾਪੂ ਜੀ ਉਮਰ ਤਾਂ 100 ਹੋ ਗਈ 100 ਸਾਲ ਦੀ ਉਮਰ ਹੋ ਗਈ ਤੁਹਾਡੀ ਚੜਦੀ ਕਲਾ ਚੋਂ ਤੁਸੀਂ ਬਹੁਤ ਸਿਹਤ ਅਦਾ ਬਾਪੂ ਜੀ ਦਾ ਬਾਈ ਇਹ ਘਰ ਦੇ ਵਾਇਗਰੂ ਤੁਹਾਨੂੰ ਲੰਮੀ ਉਮਰ ਤੰਦਰੁਸਤੀ ਬਖਸ਼ੇ ਨਾਲ ਵਾਇਗਰੂ ਹਾਂਜੀ 100 ਤੇ ਉੱਤੇ ਦੀ ਹੋ ਗਈ ਉਮਰ ਹਾਂਜੀ ਹੋਜੀ 47 ਵੀ ਦੇਖ ਲਿਆ ਫਿਰ ਤਾਂ ਤੁਸੀਂ ਹੱਲਿਆਂ ਵਾਲਾ ਟਾਈਮ ਹੱਲਿਆਂ ਵਾਲਾ ਜੀ ਚੰਗੀ ਤਰ੍ਹਾਂ ਦੇਖਿਆ ਅੱਛਾ ਜੀ ਕਿਵੇਂ ਦੇ ਹਾਲਾਤ ਸੀ ਬਾਪੂ ਜੀ ਉਦੋਂ ਹੈ ਕਿਵੇਂ ਦੇ ਹਾਲਾਤ ਸੀਗੇ ਉਦੋਂ ਹਾਲਾਤ ਕਿਵੇਂ ਦੇ ਸੀ ਉਦੋਂ ਹੈ ਹਾਲਾਤ ਹਾਲਾਤ ਤਾਂ ਬਹੁਤ ਸੀ ਜੀ ਬੜੇ ਤਖਣੇ ਤੇ ਹੈ ਬਾਪੂ ਜੀ ਉਦੋਂ ਮਤਲਬ ਕਿ ਜਿਹੜਾ ਪਿਆਰ ਸੀ ਬਹੁਤ ਸੀ ਆਪਸ ਦੇ ਵਿੱਚ ਲੋਕਾਂ ਦਾ ਬਹੁਤ ਹੁਣ ਉਹ ਰਿਹਾ ਨਹੀਂ ਕੰਮ ਉਹ ਨਹੀਂ ਰਿਹਾ ਅੱਗੇ ਵਾਲਾ ਪਿਆਰ ਨਹੀਂ ਰਿਹਾ ਜੇ ਪਿਆਰ ਹੁੰਦਾ ਤਾਂ ਐਡੀ ਦੂਰੋਂ ਚੱਲ ਕੇ ਪ੍ਰਸ਼ਾਦਾ ਦੇਣ ਨਾ ਆਉਂਦੇ ਇਹ ਹਾਂ ਹੋ ਉਹਨਾਂ ਹਾਲਾਤਾਂ ਨੂੰ ਦੇਖ ਕੇ ਫੇ ਇਕੱਲੇ ਬੈਠੇ ਕੀ ਸੋਚਦੇ ਰਹਿੰਦੇ ਨੇ ਬਾਪੂ ਜੀ ਬਸ ਦੋ ਕੁੜੀਆਂ ਹੈਗੀਆਂ ਅੱਛਾ ਉਹ ਆਪਣੀ ਘਰ ਹੀ ਰਹਿੰਦੀਆਂ ਕਦੇ-ਕਦੇ ਆ ਜਾਂਦੀਆਂ ਆਹੋ ਮਿਲਣ ਬਾਪੂ ਨੂੰ ਹੋਰ ਚਾਉਂਦਾ ਤਾਂ ਨਹੀਂ ਐ ਛੱਤ ਚਾਉਂਦੀ ਤਾਂ ਨਹੀਂ ਨਹੀਂ ਜੀ ਤੁਹਾਨੂੰ ਕਿਸੇ ਹੋਰ ਚੀਜ਼ ਦੀ ਬਾਪੂ ਜੀ ਲੋੜ ਆ ਮੈਨੂੰ ਦੱਸੋ ਤੁਸੀਂ ਕੋਈ ਨਹੀਂ ਲੋੜ ਹੈ ਹਾਂ ਜੀ ਕੋਈ ਨਹੀਂ ਲੋੜ ਕੋਈ ਨਹੀਂ ਲੋੜ ਲੋੜ ਕਿਸੇ ਵੀ ਚੀਜ਼ ਦੀ ਕੋਈ ਦੇਣਾ ਵੈਗੁਰੂ ਨਹੀਂ ਹੈ ਜੀ ਪਰਮਾਤਮਾ ਨੇ ਪਰ ਮੈਨੂੰ ਖੁਸ਼ੀ ਹੋਊਗੀ ਬਾਪੂ ਜੀ ਹੂੰ ਵੈਗੁਰੂ ਜੇ ਤੁਹਾਡੀ ਕੋਈ ਸੇਵਾ ਕਰਵਾ ਲਵੇ ਬਸ ਕੋਈ ਨਹੀਂ ਮਹਾਰਾਜ ਕਰਾਊਗਾ ਅਸੀਂ ਤਾਂ ਚਲੋ ਕੌਣ ਹੁੰਦੇ ਆ ਹਨਾ ਜੀ ਪਰ ਵਾਇਰਸ ਉਹ ਹੀ ਕਰਾ ਸਾਤੋਂ ਕਰਵਾ ਲੇ ਤਾਂ ਜ਼ਿਆਦਾ ਤੁਹਾਨੂੰ ਕੋਈ ਚੀਜ਼ ਚਾਹੀਦੀ ਬਾਪੂ ਜੀ ਨਹੀਂ ਕੋਈ ਨਹੀਂ ਚਾਹੀਦੀ ਹਮਮ ਠੀਕ ਹੈ ਹਮ ਚਲੋ ਅਜੇ ਹੀ ਲੋੜਵੰਦਾਂ ਨੂੰ ਗੁਰੂ ਕੀ ਰਸੋਈ ਪਹੁੰਚਾਉਂਦੀ ਹੈ ਭਾਈ ਲੰਗਰ ਹੈ ਤੇ ਆ ਬਾਪੂ ਜੀ ਦੇਖੋ ਗੁਰੂ ਪਾਸ਼ਾ ਜੀ ਦੇ ਵੇਲੇ ਦੇ ਸਿੱਖ ਯਾਦ ਆ ਗਏ ਹਾਏ ਕਾ ਕੰਮ ਬਹੁਤ ਚੱਲਦਾ ਤਾਂ। ਅੱਛਾ ਜੀ। ਹੂੰ। ਕਾਹਦਾ ਕੰਮ ਕੀਤਾ ਬਾਪੂ ਜੀ? ਕੰਮ ਆਪਣਾ ਖੇਤੀ ਤਾਂ ਕਰਿਆ। ਅੱਛਾ। ਹੂੰ। ਬਹੁਤ ਮਲਕੇ ਮਿਹਨਤ ਕੀਤੀ ਤੁਸੀਂ। ਹਾਂ ਜੀ ਮੈਂ ਤਾਂ ਬਹੁਤ ਕਰੀ। ਹੂੰ। ਸਹੀ ਹੈ। ਪਰ ਅੱਜ ਕਦੇ ਚਿੱਤ ਚੇਤੇ ਵੀ ਨਹੀਂ ਹੋਣਾ ਵੀ ਜਿਹੜੀਆਂ ਗੱਲਾਂ ਰੱਬ ਨੇ ਕਰਤੀਆਂ ਹਨ। ਨੇ ਜੋ ਗਾਲੀ ਰੱਬ ਕੀ ਐਥੇ ਪੈ ਸਹਾ ਜਾਈ ਨਹੀਂ ਤੇ ਬੇਟਾ ਕੋਈ ਬਗਲਦਾ ਵੀ ਸੁਣਦਾ ਤਾਂ ਰਾਤ ਨੂੰ ਆ ਕੇ ਐਨਾ ਲਾਣਾ ਤਾਂ ਇਹ ਤੁਹਾਨੂੰ ਕਿਵੇਂ ਮਿਲੇ ਜੀ ਬਾਪੂ ਜੀ ਦਾ ਕਿਵੇਂ ਪਤਾ ਲੱਗਾ ਸ਼ੁਰੂ ਚ ਜਦੋਂ ਅਸੀਂ ਸ਼ੁਰੂ ਕੀਤੀ ਸੀ ਹੌਲੀ ਹੌਲੀ ਪਿੰਡਾਂ ਪਿੰਡ ਪਿੰਡ ਜਾ ਕੇ ਅਸੀਂ ਮੈਸੇਜ ਦਿੱਤੇ ਲੋਕਾਂ ਨੂੰ ਸਾਨੂੰ ਇਹੋ ਜਿਹਾ ਪਰਿਵਾਰ ਮਿਲਾਓ ਜਿਹਨਾਂ ਦੀ ਅਸੀਂ ਸੇਵਾ ਕਰ ਸਕੀਏ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਆ ਇਹ ਜਿੱਦਾਂ ਜਿੱਦਾਂ ਪਿੰਡਾਂ 'ਚ ਪਤਾ ਲੱਗਦਾ ਗਿਆ ਉਹ ਸਾਨੂੰ ਇਹੋ ਜਿਹਾ ਹਰ ਪਿੰਡ 'ਚ ਤਿੰਨ ਚਾਰ ਤਿੰਨ ਚਾਰ ਪਰਿਵਾਰ ਮਿਲਦੇ ਰਹੇ ਐਸੇ ਵੇਲੇ ਲਗਭਗ 650 ਪਰਿਵਾਰ ਹੈਗੇ ਆ ਸਾਰੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਨੂੰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਗੁਰੂ ਕੀ ਰਸੋਈ ਸੇਵਾ ਪਹੁੰਚ ਕਰ ਰਹੀ ਆ ਬੜੀ ਕਿਰਪਾ ਹੈ ਪਰਮਾਤਮਾ ਦੀ ਇਹਨਾਂ ਬਜ਼ੁਰਗਾਂ ਦਾ ਆਸ਼ੀਰਵਾਦ ਹੈ ਰੱਬ ਰੂਪ ਹੈ ਸਾਡੇ ਲਈ ਬਜ਼ੁਰਗ ਕਦੇ ਆਈਦਾ ਇਹਨਾਂ ਦੇ ਤਿਆਰ ਨਿਛੂਏ ਦੀ ਆ ਕਿਉਂਕਿ ਇਹਨਾਂ ਦੇ ਅਸ਼ੀਰਵਾਦ ਨਾਲੇ ਜਿਹੜੀ ਰਸੋਈ ਦੀ ਸੇਵਾ ਸਫਲ ਹੋ ਰਹੀ ਆ ਹਾਂਜੀ ਬਹੁਤ ਵਧੀਆ ਪਰ ਦੇਖੋ ਜੀ ਕਿੰਨੀ ਗਰਮੀ ਕਿੰਨੀ ਆ ਜੀ ਤੇ ਬਾਪੂ ਜੀ ਫੇਰ ਵੀ ਇੱਥੇ ਰਹਿੰਦੇ ਆ ਜੀ ਉਹ ਕਿਹੜੇ ਹਾਲਾਤਾਂ ਚ ਹੁਕਮ ਰੱਜਾ ਦੇ ਵਿੱਚ ਖੁਸ਼ ਆ ਬਾਪੂ ਇਹਨਾਂ ਨੇ ਉਹ ਸਤਜਗ ਸਮਾਂ ਜਿਹੜਾ ਪੁਰਾਣਾ ਸਮਾਂ ਉਹ ਦੇਖਿਆ ਹੋਇਆ 100 ਸਾਲ ਉਮਰ ਆ ਬਾਪੂ ਦੀ ਇਹ ਉਹੀ ਪੁਰਾਣੇ ਸਮੇ ਦੇ ਮੁਤਾਬਕ ਜੀਵ ਨੇ ਇਹਨਾਂ ਦਾ ਸੱਚ ਦੇ ਆਧਾਰ ਤੇ ਚੱਲ ਰਿਹਾ ਹੈ ਬਾਪੂ ਜੀ ਜੋ ਕੁਝ ਰੱਬ ਕਰ ਰਿਹਾ ਉਹ ਠੀਕ ਕਰ ਰਿਹਾ ਤੇ ਨੀਗਾ ਠੀਕ ਹੈ ਤੁਹਾਡੀ ਨੀਗਾ ਹਾਂ ਜੀ ਨੀਗਾ ਠੀਕ ਹੈ ਦੰਦ ਦੰਦ ਹੈ ਨਹੀਂ ਅੱਛਾ ਦੰਦ ਦੰਦ ਲਵਾਉਣੇ ਬਾਪੂ ਜੀ ਨਹੀਂ ਪ੍ਰਸ਼ਾਦਾ ਕਿਵੇਂ ਛੱਕਦੇ ਹੋ ਤੁਸੀਂ ਪ੍ਰਸ਼ਾਦ ਦਾ ਥੱਕ ਹੀ ਜਾਏਗਾ ਅੱਛਾ ਜੀ ਦੰਦ ਨਹੀਂ ਚੰਗੇ ਰਹਿੰਦੇ ਦੰਦ ਲਵਾ ਦਿੰਦੇ ਦੰਦ ਲਵਾ ਲਓ ਨਾ ਨਾ ਇਹ ਤਾਂ ਖਰਾਬ ਹੋ ਜਾਂਦੇ ਹਨ ਨਵੇਂ ਦੰਦ ਨਹੀਂ ਨਹੀਂ ਹੁਣ ਨਹੀਂ ਹੁੰਦੇ ਹੁਣ ਵਧੀਆ ਆ ਗਏ ਹਾਂ ਜੀ ਹਾਂ ਜੀ

ਹਾਂਜੀ ਜਦੋਂ 2 ਸਾਲ ਤੋਂ ਬਾਪੂ ਦਾ ਜਦੋਂ ਰਸੋਈ ਦੀ ਸੇਵਾ ਆ ਰਹੀ ਹੈ ਉਸ ਤੋਂ ਪਹਿਲਾਂ ਜਦੋਂ ਇਹਨਾਂ ਨੂੰ ਅਸੀਂ ਪਹਿਲੀ ਵਾਰ ਜਾਣਕਾਰੀ ਹਾਸਲ ਕਰਨ ਆਏ ਸੀ ਤੇ ਆ ਬਰਾਂਡੇ 'ਚ ਬਾਪੂ ਨੇ ਦੋ ਇੱਟਾਂ ਰੱਖੀਆਂ ਸੀਆਂ ਉਹਦੇ ਉੱਤੇ ਪਤੀਲਾ ਕਾਲੋ-ਕਾਲੀ ਧੂਆਂ ਬੁਰੇ ਹਾਲ ਸਾਨੂੰ ਲੱਗਾ ਕਿ ਆ ਬਰਾਂਡੇ ਦੇ ਵਿੱਚ ਵੀ ਧੂਆਂ ਹੀ ਧੂਆਂ ਸਾ ਆਪਣਾ ਲੰਗਰ ਆਪ ਤਿਆਰ ਕਰਦੇ ਦੇਖੇ ਅਸੀਂ ਅੱਖੀ ਸਾਨੂੰ ਬੜਾ ਇਹਨਾਂ 'ਚੋ ਰਹਿਮ ਆਇਆ ਕਿ ਕਿਨਾ ਹਾਲਾਤਾਂ ਦੇ ਵਿੱਚ ਲਕੜਾਂ ਬਾਲ ਕੇ ਚੁੱਲਾ ਕਰ ਤਿਆਰ ਕਰ ਰਹੀ ਸੀ ਆਪਣੀ ਰੋਟੀ ਉਹ ਵੀ ਜਿੱਦਾਂ ਦੀ ਕੱਚੀ ਪੱਕੀ ਆ ਬਾਪੂ ਉਸ ਤੋਂ ਬਾਅਦ ਸਾਨੂੰ ਦੂਜੇ ਦਿਨ ਫੇ ਆਪਾਂ ਸ਼ੁਰੂ ਕੀਤਾ ਹੁਣ 2 ਸਾਲ ਤੋਂ ਇਹ ਮਹਾਰਾਜ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਪਹੁੰਚ ਹੋ ਰਹੀ ਆ ਠੀਕ ਹੈ ਜੀ ਤੇ ਬਾਪੂ ਜੀ ਕੋਈ ਦਵਾਈ ਵਗੈਰਾ ਖਾਂਦੇ ਕੋਈ ਕਿਸੇ ਤਰ੍ਹਾਂ ਦੀ ਦਵਾਈ ਚਾ ਖਾਈ ਜੀ ਹੈ ਅੱਛਾ ਦਵਾਈ ਨਾਲੇ ਟਾਈਮ ਨਿਕਲਦਾ ਹੁਣ ਅੱਛਾ ਕੀ ਪ੍ਰੋਬਲਮ ਰਹਿੰਦੀ ਆ ਹੈ ਕੀ ਕੀ ਰਹਿੰਦੀ ਆ ਮੁਸਤਫਾ ਸਾਹਿਬ ਉਹ ਚੜਿਆ ਅੱਛਾ ਦੋ ਤਿੰਨ ਸਾਡਾ ਸਾਨੇ ਜਾਰੇ ਤੰਗ ਕਰਿਆ ਅੱਛਾ ਤੇ ਹੁਣ ਹੁਣ ਠੀਕ ਹੈ ਸਾਹ ਅੱਛਾ ਚਲੋ ਧੰਨਵਾਦ ਬਾਪੂ ਜੀ ਤੁਹਾਡਾ ਬਹੁਤ ਸ਼ੁਕਰੀਆ ਜੀ ਸੋ ਦੇਖੋ ਬਾਪੂ ਜੀ ਇੱਥੇ ਰਹਿੰਦੇ ਨੇ ਤਾਂ ਇੱਕ ਮੈਂ ਕਹਿੰਦਾ ਇਹਨਾਂ ਦੀ ਬਹੁਤ ਵੱਡੀ ਸੇਵਾ ਗੁਰੂ ਕੀ ਰਸੋਈ ਵਾਲਿਆਂ ਦੀ ਅਜੇ ਸਿੱਖਾਂ ਦੀ ਗੁਰੂਆਂ ਦੀ ਅਜਿਹਾਂ ਦੀ ਸੇਵਾ ਕਰਕੇ ਆਪਾਂ ਕਿਉਂ ਨਹੀਂ ਸਾਨੂੰ ਗੁਰੂ ਸਾਹਿਬ ਸਾਡੇ ਜਿਹੜੇ ਪਾਪ ਹੈ ਮਾਫ ਕਰਨਗੇ ਤਾਂ ਜ਼ਰੂਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਹਿੱਸਾ ਜੇ ਤੁਸੀਂ ਪਾਉਣਾ ਚਾਹੁੰਦੇ ਹੋ ਬਹੁਤ ਸਾਰੇ ਵੀਰ ਕਹਿੰਦੇ ਆ ਵੀ ਬਾਈ ਜੀ ਸਾਨੂੰ ਦੱਸਿਓ ਅਸੀਂ ਕਿੱਥੇ ਦਸਵੰਧ ਦੇ ਸਕਦੇ ਆ ਤਾਂ ਅਜਿਹੀਆਂ ਸੰਸਥਾਵਾਂ ਦੇ ਵਿੱਚ ਦਿਆ ਕਰੋ ਪਰਚੀਆਂ ਦੇ ਨਾਂ ਦੇ ਉੱਤੇ ਅੱਜ ਬਿਜ਼ਨਸ ਵਪਾਰ ਬੜੇ ਚੱਲਦੇ ਆ ਦੋਸਤੋ ਪਰ ਹਰ ਪਰਚੀਆਂ ਵਾਲੇ ਵਪਾਰੀ ਨਹੀਂ ਹੁੰਦੇ ਤੇ ਹਰ ਪਰਚੀਆਂ ਵਾਲੇ ਸੇਵਾਦਾਰ ਨਹੀਂ ਹੁੰਦੇ ਉਸੇ ਤਰ੍ਹਾਂ ਜਿਵੇਂ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਤਾਂ ਇਹ ਗੁਰੂ ਕੀ ਰਸੋਈ ਸੱਚਮੁੱਚ ਨਿਸ਼ਕਾਮ ਤੌਰ ਤੇ ਸੇਵਾ ਕਰਦੇ ਆ ਮੈਂ ਵੇਖਿਆ ਇਹਨਾਂ ਨੂੰ ਕਿਉਂਕਿ ਗੁਰਜਿੰਦਰ ਸਿੰਘ ਭਾਜੀ ਹੋਰ ਨਾਲ ਕੈਨੇਡਾ ਕੈਲਗਰੀ ਮੈਂ ਤੁਹਾਨੂੰ ਦਿਖਾਇਆ ਉੱਥੇ ਰਹਿ ਕੇ ਆਇਆ ਤੇ ਉਹ ਕੈਸੀ ਰੂਹ ਹੈ ਰੱਜੀਆਂ ਰੂਹਾਂ ਨੇ ਇਹ ਸਾਰੀਆਂ ਤੇ ਵਾਹਿਗੁਰੂ ਨੇ ਬਹੁਤ ਇਹਨਾਂ ਦੇ ਉੱਤੇ ਦਇਆ ਮਿਹਰ ਕੀਤੀ ਹੋਈ ਹੈ ਤਾਂ ਜ਼ਰੂਰ ਤੁਸੀਂ ਵੀ ਆਪਣਾ ਯੋਗਦਾਨ ਜ਼ਰੂਰ ਪਾ ਸਕਦੇ ਹੋ